ਗਾਇਜ਼, ਅੱਜ ਧੁੱਪ ਨਿਕਲੀ ਹੋਈ ਆ, ਮੌਸਮ ਥੋੜ੍ਹਾ ਜਿਹਾ ਠੀਕ ਹੋਇਆ, ਠੰਡ ਹਜੇ ਪਰ ਬਰਕਰਾਰ ਆ, ਪਰ ਧੁੱਪ ਜਿਹੜੀ ਹੈਗੀ ਆ ਇਹ ਵੀ ਅੱਜ ਥੋੜ੍ਹਾ ਜਿਹਾ ਸੇਕਣ ਦਾ ਮੌਕਾ ਮਿਲੂਗਾ। ਤੇ ਇੱਧਰ ਦੇਖੋ ਤੁਸੀਂ, ਸਾਡੇ ਗਗਨਦੀਪ ਜੀ ਲੱਗੇ ਹੋਏ ਨੇ ਕੱਪੜੇ ਧੋਣ। ਅੱਜ ਇਹਨਾਂ ਨੂੰ ਟਾਈਮ ਮਿਲ ਗਿਆ ਕਿਉਂਕਿ ਸੰਡੇ ਆ।
ਹਾਂਜੀ।
ਗਾਇਜ਼, ਦੱਸਾਂਗੇ ਅਸੀਂ ਤੁਹਾਨੂੰ ਵੀ, ਗਗਨਦੀਪ ਜੀ ਵੀ ਹੁਣ ਇਸ ਫਰਵਰੀ ਦੇ ਵਿੱਚ ਇੱਕ ਜੌਬ 'ਚ ਗਏ ਆ। ਕਿਹੜੀ ਜੌਬ ਹੈ, ਕਿਵੇਂ ਆ ਔਰ ਕਿਵੇਂ ਮਿਲੀ, ਉਹ ਆਪੇ ਗਗਨਦੀਪ ਜੀ ਦੱਸਣਗੇ। ਫਿਲਹਾਲ ਗਾਇਜ਼, ਦੇਖੋ ਤੁਸੀਂ ਮੌਸਮ ਦਾ ਨਜ਼ਾਰਾ ਔਰ ਗਗਨਦੀਪ ਜੀ ਦੀ ਮਸ਼ੀਨ ਚੱਲ ਪਈ ਹੈ ਗੂੰ ਗੂੰ ਕਰਕੇ, ਧੋਵੇ ਤੇ ਸੁਕਾਵੇ ਕੱਪੜੇ ਨਾਲ ਨਾਲ।
ਮਸਾਂ ਧੁੱਪ ਨਿਕਲੀ ਹੈ ਜੀ, ਕੱਪੜੇ ਸੁੱਕਣਗੇ ਅੱਜ।
ਹਾਂ, ਬਿਲਕੁਲ ਬਿਲਕੁਲ, ਪਹਿਲਾਂ ਮਸਾਂ ਸੁਕਾਉਂਦੇ ਸੀ ਕੱਪੜੇ, ਅੱਜ ਸੁੱਕ ਜਾਣਗੇ ਟਾਈਮ ਨਾਲ। ਗਾਇਜ਼, ਇੱਧਰ ਟਫੀ ਵੀ ਸਾਡਾ ਧੁੱਪ ਸੇਕ ਰਿਹਾ, ਦੇਖੋ ਵਿਟਾਮਿਨ ਡੀ ਲੈ ਰਿਹਾ ਬਹੁਤ ਦਿਨਾਂ ਬਾਅਦ। ਚਲੋ ਇਹ ਵੀ ਠੰਡ ਤੋਂ ਮਾਰਿਆ ਸੀ, ਅੰਦਰ ਸੁੰਗੜਿਆ ਰਹਿੰਦਾ ਸੀ ਕੱਪੜਿਆਂ ਦੇ ਵਿੱਚ, ਤੇ ਅੱਜ ਮਸਤੀ ਨਾਲ ਧੁੱਪ ਵੀ ਸੇਕ ਰਿਹਾ ਤੇ ਸੌਂ ਵੀ ਰਿਹਾ। ਟਫੀ, ਟਫੀ ਨਿੰਨੀ ਆਈ? ਕੀ ਕਰਦਾ ਜੀ? ਹੈਂ ਟਫੀ, ਨਿੰਨੀ ਆਈ?
ਹੈਲੋ।
ਨਿੰਨੀ ਆਈ? ਨਿੰਨੀ ਨਹੀਂ ਕਰਨੀ ਆਈ ਧੁੱਪ। Good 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 good. Hi guys, welcome to Bhupal Family's another video. Sat Sri ਅਕਾਲ, ਨਮਸਕਾਰ, ਕੇਮ ਸ਼ੋ? ਹਾਂਜੀ, ਮੌਜਾਂ ਮਾਣਦੇ ਹੋ? ਮੌਜਾਂ ਹੀ ਮਾਣਦੇ ਰਹੋ। ਤਾਂ ਆਪਾਂ ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਹਾਂਜੀ ਗਗਨ ਜੀ।
ਹਾਈ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਭ ਮੌਜਾਂ 'ਚ, ਮੌਜਾਂ 'ਚ ਹੀ ਰਹਿਣਾ ਚਾਹੀਦਾ। Welcome to Bhupal family. ਤੇ ਹੋਰ ਸਭ ਵਧੀਆ?
ਗਗਨਦੀਪ, ਅੱਜ ਕੀ ਦਿਖਾਉਣ ਜਾ ਰਹੇ ਹਾਂ?
ਅੱਜ ਆਪਾਂ ਇਹਨਾਂ ਨੂੰ Lemon sqesh ਬਣਾਉਣੀ ਦੱਸਾਂਗੇ।
ਗੁੱਡ।
ਤੇ ਆਪਾਂ ਫਿਰ ਚੱਲੀਏ ਆਪਣੀ।
ਗਾਇਜ਼, ਸਮਰ ਆਉਣ ਵਾਲਾ, ਸਮਰ ਆਉਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਸਕੁਐਸ਼ ਬਣਾਉਣੇ ਸ਼ੁਰੂ ਕਰਦੇ ਹਾਂ।
ਹਾਂਜੀ,
ਅੱਜ Lemon sqesh ਹੈ, ਫਿਰ ਕਈ ਤਰ੍ਹਾਂ ਦੇ ਹੋਰ ਸਕੁਐਸ਼
ਕਈ ਤਰ੍ਹਾਂ ਦੀਆਂ ਸਕੁਐਸ਼ਿਸ ਦੱਸਾਂਗੇ, ਸੂਫਲੇ ਦੱਸਾਂਗੇ।
ਆਉਣ ਵਾਲੀਆਂ ਵੀਡੀਓ 'ਚ ਬਣੇ ਰਹੋ ਸਾਡੇ ਨਾਲ, ਤਾਂ ਤੁਹਾਨੂੰ ਬਹੁਤ ਕੁਝ ਗਗਨਦੀਪ ਤੋਂ ਮਿਲੂਗਾ ਸਿੱਖਣ ਨੂੰ। ਇੱਕ ਗਗਨਦੀਪ ਜੀ ਦਾ ਹੋਰ ਰਾਜ ਹੈ ਕੋਈ ਜੌਬ ਦਾ, ਉਹ ਵੀ ਦੱਸਣਗੇ ਇਹਦੇ ਵਿੱਚ।
ਹਾਂਜੀ, ਚੱਲ ਮੈਂ ਅੱਗੋਂ ਜਦੋਂ ਜਿਵੇਂ ਜਿਵੇਂ ਤੁਹਾਨੂੰ ਬਣਾ ਕੇ ਦੱਸਾਂਗੀ, ਨਾਲ ਨਾਲ ਤੁਹਾਨੂੰ ਆਪਣਾ ਸ਼ੇਅਰ ਕਰਾਂਗੀ, ਇੱਕ ਖੁਸ਼ਖਬਰੀ ਹੈ ਕਿਵੇਂ।
ਹਾਂ, ਉਹ ਖੁਸ਼ਖਬਰੀ ਦੇਖਣ ਲਈ ਬਣੇ ਰਹੋ ਐਂਡ ਤੱਕ ਸਾਡੇ ਨਾਲ, ਐਂਡ ਤੱਕ ਵੀਡੀਓ ਤੇ ਬਣੇ ਰਹੋ।
ਹਾਂਜੀ, ਚੱਲ।
ਗਾਇਜ਼, ਜੋ ਨਵੇਂ ਆਏ ਆ, ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਸਾਰੇ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਬਹੁਤ ਕੁਝ ਮਿਲੂਗਾ, ਸਕੁਐਸ਼ ਦਾ ਮਿਲੂਗਾ। ਇਹ ਗਗਨਦੀਪ ਕੌਰ ਦੀ ਜੌਬ ਹੈ ਕੋਈ, ਉਹ ਸੀਕ੍ਰੇਟ ਜੌਬ ਹੈ, ਉਹ ਸੀਕ੍ਰੇਟ ਜੌਬ ਹੀ ਦੱਸਣਗੇ ਆਪਣੀ ਸਕੁਐਸ਼ ਬਣਾਉਂਦੇ ਬਣਾਉਂਦੇ ਹੀ, ਔਰ ਤੁਸੀਂ ਦੇਖਿਓ, ਕਿਉਂਕਿ ਉਸ ਜੌਬ 'ਚੋਂ ਵੀ ਬਹੁਤ ਸਾਰੇ ਟਿਪਸ ਮਿਲਣ ਵਾਲੇ ਆ ਤੁਹਾਨੂੰ ਗਾਇਜ਼।
ਹਾਂਜੀ, ਕਾਫੀ ਕੁਛ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਵੀ ਇਹ ਉਹਦੇ ਬਾਰੇ ਦੱਸਣਗੇ ਤੇ ਤੁਹਾਨੂੰ ਕਈ ਨਵੇਂ ਟਿਪਸ ਮਿਲਣਗੇ। ਚਲੋ ਫਿਰ ਹੁਣ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਕਰੀਏ ਸ਼ੁਰੂ?
ਆ ਜਾਓ ਫੇਰ ਚੱਲੀਏ ਰਸੋਈ 'ਚ।
ਹਾਂਜੀ, ਕਰੋ ਸ਼ੁਰੂ। ਗਾਇਜ਼, ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ Lemon sqesh ਬਣਾਉਣ ਦੀ ਵਿਧੀ। ਔਰ ਦੇਖੋ, ਸਭ ਤੋਂ ਪਹਿਲਾਂ ਆਪਾਂ ਉਹੀ ਘਰ ਦੇ ਨਿੰਬੂ ਆ ਸਾਡੇ ਪਤਲੇ ਛਿਲਕੇ ਵਾਲੇ, ਇਹ ਧੋ ਕੇ ਸੁਕਾ ਲਏ ਸੀ ਗਗਨਦੀਪ ਜੀ ਨੇ, ਹੁਣ ਕੱਟ ਰਹੇ ਨੇ। ਹਾਂਜੀ ਗਗਨਦੀਪ ਜੀ।
ਹਾਂਜੀ, ਆਓ ਆਪਾਂ ਬਣਾਈਏ ਸਕੈਸ਼।
ਹੂੰ
ਹੁਣ ਇਹਨੂੰ ਪਹਿਲਾਂ ਇੱਕ ਵਾਰੀ ਕੱਟ ਕੇ ਤੇ ਫਿਰ ਇਹਦਾ ਆਪਾਂ ਰਸਾ ਕੱਢ ਲਾਂਗੇ ਇੱਕ ਬਾਊਲ ਦੇ ਵਿੱਚ।
ਠੀਕ ਹੈ।
ਫਿਰ ਉਹਨੂੰ ਜਿੰਨਾ ਕੁ ਬਾਊਲ ਹੋਊਗਾ ਉਸ ਹਿਸਾਬ ਨਾਲ ਤੁਹਾਨੂੰ ਦੱਸਦੇ ਆ ਕਿ ਚੀਨੀ ਕਿੰਨੀ ਪਾਣੀ ਆ ਵਿੱਚ।
ਚੀਨੀ।
ਤੇ ਚੀਨੀ ਵਾਸਤੇ ਆਪਾਂ ਪਾਣੀ ਗਰਮ ਰੱਖਿਆ,
ਹੂੰ
ਉਹ ਫਿਰ ਉਹਦੇ ਵਿੱਚ ਆਪਾਂ ਖੰਡ ਪਾਵਾਂਗੇ ਤਾਂ ਕਿ ਉਹ ਡਿਜ਼ੋਲਵ ਹੋ ਜਾਵੇ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਗਾਇਜ਼, ਮੈਂ ਤੁਹਾਨੂੰ ਦੱਸਦਾ, ਗਗਨਦੀਪ ਜੀ ਨੇ ਰੈਸਪੀ ਦੱਸੀ ਸੀ ਮੈਨੂੰ ਪਹਿਲਾਂ, ਕਹਿੰਦੇ ਵੀ ਇਹ ਦੋ ਤਰ੍ਹਾਂ ਹੁੰਦੀ ਹੈ। ਇੱਕ ਤਾਂ ਬੋਤਲ ਦੇ ਵਿੱਚ ਚੀਨੀ ਪਾ ਲਓ ਅਤੇ ਨਿੰਬੂ ਦਾ ਰਸ ਉਸੇ ਬੋਤਲ 'ਚ ਪਾ ਲੈਣਾ, ਹਿਲਾ ਕੇ ਚੰਗੀ ਤਰ੍ਹਾਂ ਉਹਨੂੰ ਛੇ ਸੱਤ ਦਿਨ ਪਰ ਧੁੱਪੇ ਰੱਖਣਾ ਪਊਗਾ। ਮਤਲਬ ਧੁੱਪੇ ਰੱਖੋ, ਸ਼ਾਮ ਨੂੰ ਅੰਦਰ ਕਰ ਲਈ, ਅਗਲੇ ਦਿਨ ਫਿਰ ਧੁੱਪੇ ਰੱਖੋ, ਸੱਤ ਅੱਠ ਦਿਨ ਧੁੱਪੇ ਰੱਖਣਾ ਪੈਂਦਾ, ਉਹ ਲੰਮੀ ਹੈ। ਸੈਕਿੰਡ ਰੈਸਪੀ ਹੈਗੀ ਹੈ ਕਿ ਚੀਨੀ ਜਿਹੜੀ ਹੈਗੀ ਹੈ ਉਹਨੂੰ ਗਰਮ ਪਾਣੀ ਦੇ ਵਿੱਚ ਇੱਕ ਵਾਰੀ ਘੋਲ ਲੈਣਾ, ਫਿਰ ਪਾਣੀ ਥੱਲੇ ਰੱਖ ਕੇ ਆਪਾਂ ਉਹਨੂੰ ਠੰਡਾ ਕਰ ਲੈਣਾ, ਠੰਡੇ ਕੀਤੇ ਵਿੱਚ ਨਿੰਬੂ ਦਾ ਰਸ ਪਾਉਣਾ। ਹੁਣ ਗਾਈਜ਼, ਨਿੰਬੂ ਕੱਟੇ ਜਾ ਰਹੇ ਆ, ਇਹਦਾ ਰਸ ਕੱਢਿਆ ਜਾਊਗਾ। ਦੂਸਰੇ ਪਾਸੇ ਹਲਕੀ ਅੱਗ ਦੇ ਵਿੱਚ ਅਸੀਂ ਪਾਣੀ ਜਿਹੜਾ ਹੈਗਾ ਗਰਮ ਕਰਨਾ ਰੱਖ ਦਿੱਤਾ, ਤਾਂ ਜੋ ਜਦੋਂ ਨੂੰ ਨਿੰਬੂ ਦਾ ਰਸ ਨਿਕਲੂਗਾ ਪਾਣੀ ਉਬਲਣ ਲੱਗ ਜਾਊਗਾ। ਗਾਈਜ਼ ਦੇਖੋ, ਨਿੰਬੂ ਸਾਰੇ ਇੱਕ ਵਾਰੀ ਕੱਟ ਲਏ ਆ, ਹੁਣ ਇਹਨਾਂ ਨੂੰ ਨਿਚੋੜਾਂਗੇ ਆਪਾਂ। ਇਹਦਾ ਚੰਗੀ ਤਰ੍ਹਾਂ ਆਪਾਂ ਰਸਾ ਜਿਹੜਾ ਹੈਗਾ ਉਹ ਕੱਢ ਲਾਂਗੇ। ਗਾਈਜ਼, ਜੂਸ ਜਿਹੜਾ ਹੈਗਾ ਨਿਕਲਿਆ ਆ, ਬਾਉਲ ਸਟੀਲ ਦਾ ਹਾਫ ਜਿਹੜਾ ਹੈਗਾ ਜੂਸ ਹੈ, ਤੇ ਇਹਦੇ ਵਿੱਚ ਚੀਨੀ ਕਿੰਨੀ ਪਊਗੀ ਜੀ?
ਇੱਕ ਕੌਲੀ, ਇੱਕ ਕੌਲੀ।
ਇੱਕ ਕੌਲੀ ਚੀਨੀ ਪਊਗੀ। ਇੱਕ ਕੌਲੀ ਚੀਨੀ ਜਿਹੜੀ ਆਪਾਂ ਹੁਣ ਗਰਮ ਪਾਣੀ ਦੇ ਵਿੱਚ ਪਾ ਦਾਂਗੇ ਤਾਂ ਜੋ ਉਹ ਜਲਦੀ ਘੁਲ ਜਾਵੇ, ਆਪਾਂ ਨੂੰ ਧੁੱਪੇ ਜਾਂ ਛੇ ਸੱਤ ਦਿਨ ਦੀ ਵੇਟ ਨਾ ਕਰਨੀ ਪਵੇ।
ਇਹ ਹੁਣ ਘੁਲ ਜੂਗੀ ਨਾ ਇਹ ਇਹ ਜਦੋਂ ਡਿਜ਼ੋਲਵ ਹੋ ਗਈ, ਇਹਨੂੰ ਠੰਡਾ ਹੋਣ ਤੱਕ ਆਪਾਂ ਵੇਟ ਕਰਾਂਗੇ।
ਓਕੇ, ਦੋਨੋਂ ਅੱਗ ਤੋਂ ਲਾ ਲਾਂਗੇ ਆਪਾਂ।
ਹਾਂਜੀ, ਬੰਦ ਕਰਤਾ ਗੈਸ ਤੇ ਹੁਣ ਇੱਕ ਵਾਰੀ ਆਪਾਂ ਇਹ ਕੜਛੀ ਦੇ ਨਾਲ ਹੀ ਹਿਲਾ ਦਈਏ।
ਓਕੇ, ਉਬਲਦੇ ਹੋਏ ਪਾਣੀ 'ਚ ਗਾਇਜ਼ ਆਪਾਂ ਚੀਨੀ ਪਾ ਲਈ ਸੀਗੀ, ਹੁਣ ਇਹ ਚੀਨੀ ਜਿਹੜੀ ਹੈਗੀ ਹੈ ਘੁਲ ਜਾਏਗੀ।
ਹਾਂਜੀ, ਤਾਂ ਕਿ ਛੇਤੀ ਡਿਜ਼ੋਲਵ ਹੋ ਜਾਵੇ।
ਗਾਇਜ਼, ਇੱਕ ਇੱਕ ਘੰਟਾ ਹੋ ਗਿਆ ਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਇਹ ਠਰ ਗਿਆ ਤੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਇਹ ਪਾਣੀ ਜਿਹੜਾ ਹੈਗਾ ਚੀਨੀ ਵਾਲਾ ਪਾਣੀ ਹੈ, ਜਿਹਨੂੰ ਆਪਾਂ ਗਰਮ ਕਰਕੇ ਬੋਇਲ ਕਰਕੇ ਚੀਨੀ ਪਾਈ ਸੀ, ਪਰ ਹੁਣ ਇੱਕ ਘੰਟਾ ਇਹਨੂੰ ਆਪਾਂ ਥੱਲੇ ਰੱਖਿਆ, ਜਿਸ ਕਰਕੇ ਠਰ ਗਿਆ। ਹੁਣ ਇਹਦੇ ਵਿੱਚ ਆਪਾਂ ਨਿੰਬੂ ਰਸ ਪਾਵਾਂਗੇ।
ਇਹਨੂੰ ਇੱਕ ਵਾਰੀ ਹਿਲਾ ਕੇ ਤੇ ਆਪਾਂ ਇਹਨੂੰ ਬੋਟਲ ਦੇ ਵਿੱਚ ਪ੍ਰੀਜ਼ਰਵ ਕਰ ਦਾਂਗੇ।
ਹੂੰ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਿਆ ਸੀਗਾ ਚੀਨੀ ਵਾਲੇ ਪਾਣੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਹਵਾ ਬੰਦ, ਹਵਾ ਟਾਈਟ ਬੰਦ ਬੋਤਲ ਦੇ ਵਿੱਚ ਪਾਵਾਂਗੇ ਗਾਇਸ। ਯਾਨੀ ਆਪਣੇ ਕਿਲੋ ਨਿੰਬੂ ਦੇ ਨਾਲ ਆਪਾਂ ਅੱਧਾ ਕਿਲੋ ਚੀਨੀ ਯੂਜ਼ ਕਰਕੇ ਡੇਢ ਬੋਤਲ ਜਿਹੜੀ ਆਪਣੀ ਤਿਆਰ ਹੋ ਗਈ ਹੈ। ਇੱਕ ਬੋਤਲ ਆਪਾਂ ਟਾਈਟ ਬੰਦ ਕਰ ਲਈ। ਗਾਇਜ਼, ਇਹਨੂੰ ਫਰਿੱਜ ਦੇ ਵਿੱਚ ਰੱਖ ਕੇ ਆਪਾਂ ਮਹੀਨਾ ਇਹਦਾ ਇਸਤੇਮਾਲ ਕਰ ਸਕਦੇ ਹਾਂ। ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਮੈਕਸੀਮਮ ਟੈਂਪਰੇਚਰ ਪੰਜਾਬ ਇੰਡੀਆ ਦਾ ਪੰਤਾਲੀ ਚੁਤਾਲੀ ਡਿਗਰੀ ਤੱਕ ਚਲਾ ਗਿਆ ਸੀ, ਤਾਂ ਇਸ ਵਾਰ ਹੋ ਸਕਦਾ ਇੰਨਾ ਨਾ ਜਾਵੇ, ਪਰ ਫਿਰ ਵੀ ਮਾਰਚ ਮਹੀਨੇ ਦੇ ਵਿੱਚ ਹੀ ਗਰਮੀ ਆ ਜਾਏਗੀ, ਤਾਂ ਆਪਾਂ ਇਸ ਸਕੁਐਸ਼ ਦਾ ਆਨੰਦ ਲਵਾਂਗੇ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਘਰ ਦੇ ਨਿੰਬੂ ਜਾਂ ਬਾਜ਼ਾਰੀ ਨਿੰਬੂ ਲੈ ਕੇ ਆਪਾਂ ਪੂਰੀ ਸਮਰ ਸਕੁਐਸ਼ ਤਿਆਰ ਕਰਾਂਗੇ ਅਤੇ ਨਾਲ ਦੀ ਨਾਲ ਇਸਤੇਮਾਲ ਕਰਾਂਗੇ। ਹਾਂਜੀ ਗਗਨ ਜੀ, ਕੀ ਤੁਹਾਡੇ ਹੈਗੇ ਸ਼ਬਦ ਦੋ?
ਬਾਕੀ ਹੋਰ ਵੀ ਇਸ ਤਰ੍ਹਾਂ ਦੀਆਂ ਰੈਸਪੀਆਂ ਸਕੈਸ਼ ਬਾਰੇ ਤੁਹਾਨੂੰ ਦਿਖਾਵਾਂਗੇ ਤੇ ਇਹ ਜ਼ਰੂਰ ਗਾਇਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਸਾਡਾ ਕੰਮ ਮਤਲਬ ਕਿਸ ਤਰ੍ਹਾਂ ਦਾ ਲੱਗਦਾ।
ਹਾਂ ਜੀ, ਕਿਸ ਤਰ੍ਹਾਂ ਲੱਗਾ ਜੀ?
ਠੀਕ ਹੈ ਨਾ?
ਆਪਾਂ
ਤੁਸੀਂ ਸਾਨੂੰ ਦੱਸੋਗੇ ਤਾਂ ਅਸੀਂ ਹੋਰ ਵੀ ਆਪਣੇ ਆਪ ਨੂੰ ਇੰਪਰੂਵ ਕਰ ਸਕਾਂਗੇ।
ਗੁਲਾਬ ਦਾ ਸਕੁਐਸ਼, ਕਈ ਤਰ੍ਹਾਂ ਦੇ ਸਕੁਐਸ਼ ਹੈਗੇ ਗਗਨਦੀਪ ਕੋਲੇ, ਲੇਕਿਨ ਹਜੇ ਅਸੀਂ ਨੂੰ ਸਸਪੈਂਸ ਰੱਖਾਂਗੇ, ਨਾਲ ਦੀ ਨਾਲ ਦੱਸੀ ਚੱਲਾਂਗੇ ਅਤੇ ਨਾਲ ਦੀ ਨਾਲ ਬਣਾਵਾਂਗੇ, ਨਾਲ ਦੀ ਨਾਲ ਪੀਵਾਂਗੇ, ਠੀਕ ਹੈ ਨਾ?
ਹਾਂਜੀ, ਕਈ ਤਰ੍ਹਾਂ ਦੇ ਤੁਹਾਨੂੰ ਸਕੈਸ਼ ਦੱਸਾਂਗੇ। ਹਾਂਜੀ ਹਾਂਜੀ, ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਹਾਂਜੀ ਹਾਂਜੀ। ਹਾਂ ਗਾਇਜ਼, ਇੱਕ ਹੋਰ ਮੈਂ ਤੁਹਾਨੂੰ ਦੱਸਣੀ ਹੈ, ਜੇ ਤੁਹਾਨੂੰ ਖੁਸ਼ਖਬਰੀ ਹੀ ਦੱਸਾਂਗੇ ਕਿ ਮੈਨੂੰ ਮੈਂ ਅੱਗੇ ਕੰਮ ਸਕਿੱਲ ਡਿਵੈਲਪਮੈਂਟ ਦੇ ਵਿੱਚ ਕਰਵਾਉਂਦੀ ਰਹੀ ਹਾਂ ਐਜ਼ ਏ ਟੀਚਰ।
ਹਾਂ,
ਹੁਣ ਮੈਂ ਬੁਟੀਕ ਮੈਨੇਜਮੈਂਟ ਦੇ ਵਿੱਚ ਐਜ਼ ਏ ਟ੍ਰੇਨੀ
ਤੁਸੀਂ ਤੁਸੀਂ ਪੁਰਾਣੀ ਵੀਡੀਓ ਦੇ ਵਿੱਚ ਵੀ ਜਾਣਿਆ ਹੋਊਗਾ ਕਿ ਗਗਨ ਕੀ ਕਰ ਰਹੇ ਸੀ ਵਿੱਚ ਦੀ, ਤੇ ਹੁਣ ਇੰਟਰਨੈਟ ਤੇ ਕਰਾ ਰਹੇ ਸੀ, ਪਰੰਤੂ ਇਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਫਿਰ ਇੱਕ ਡਿਊਟੀ ਦਿੱਤੀ ਹੈ।
ਹਾਂਜੀ।
ਗਗਨਦੀਪ ਜੀ, ਦੱਸੋ ਆਪਦੀ ਜ਼ਬਾਨੀ, ਕਿਵੇਂ ਮਿਲੀ ਹੈ?
ਹਾਂ, ਇਹ ਬਸ ਮੈਨੂੰ ਉਹਨਾਂ ਨੇ ਫੋਨ ਕਰਕੇ ਪੁੱਛਿਆ ਵੀ ਮੈਮ ਤੁਹਾਨੂੰ ਮਸ਼ੀਨੀ ਕਢਾਈ ਆਉਂਦੀ ਹੈ? ਮੈਂ ਕਿਹਾ ਹਾਂਜੀ। ਅਤੇ ਕਹਿੰਦੇ ਤੁਸੀਂ ਇੱਦਾਂ ਬੁਟੀਕ ਅਸੀਂ ਆਪਣੇ ਗੌਰਮੈਂਟ ਵੱਲੋਂ ਖੋਲ੍ਹੀ ਹੈ, ਉਹਦੇ ਵਿੱਚ ਤੁਸੀਂ ਐਜ਼ ਏ ਟ੍ਰੇਨਰ ਤੁਸੀਂ ਜਾ ਜਾਓ ਉੱਥੇ, ਬੁਟੀਕ ਮੈਨੇਜਮੈਂਟ ਸਿਖਾਓ ਉਹਨਾਂ ਨੂੰ ਵੀ ਨਿਊ ਕਮਰਸ ਨੂੰ, ਬੱਚਿਆਂ ਨੂੰ ਨਹੀਂ ਕਈ ਵਾਰੀ ਪਤਾ ਲੱਗਦਾ।
ਓਕੇ,
ਅਤੇ ਮੈਂ ਕਿਹਾ ਓਕੇ। ਮੈਨੂੰ ਫਿਰ ਇਹ ਅਪਰਚੁਨਿਟੀ ਮਿਲੀ ਹੈ ਅਤੇ ਹੁਣ ਮੈਂ ਰੋਜ਼ ਬਾਘੇ ਪੁਰਾਣੇ ਜਾਂਦੀ ਹਾਂ।
ਓ ਗੁੱਡ।
ਸਾਂਝ ਆਜੀਵਿਕਾ ਬੁਟੀਕ ਹੈ ਉੱਥੇ, ਇੱਕ ਬੁਟੀਕ ਬੱਸ ਅੱਡੇ ਦੇ ਬਿਲਕੁਲ ਅੰਦਰ ਦੁਕਾ ਹੈਗਾ।
ਸਾਂਝ ਆਜੀਵਿਕਾ ਬੁਟੀਕ ਦੇ ਵਿੱਚ
ਅਤੇ ਪਲੀਜ਼ ਅਗਰ ਕੋਈ ਬਾਘੇ ਪੁਰਾਣੇ ਵਾਲਾ ਵੀ ਕੋਈ ਮੇਰਾ ਭੈਣ ਭਰਾ ਦੇਖਦਾ ਤਾਂ ਪਲੀਜ਼ ਉੱਥੇ ਵਿਜ਼ਿਟ ਜ਼ਰੂਰ ਕਰਨਾ।
ਵਿਜ਼ਿਟ ਜ਼ਰੂਰ ਕਰਿਓ। ਗਾਇਜ਼, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਖੁਸ਼ਖਬਰੀ, ਇਹ ਉਹ ਜਗ੍ਹਾ ਹੈ ਗਾਇਜ਼ ਜਿੱਥੇ ਮੇਰੇ ਫਾਦਰ, ਜਾਣੀ ਇਹਦੇ ਫਾਦਰ ਇਨ ਲਾ ਨੇ ਪੜ੍ਹਾਇਆ ਸੀ ਨੱਬੇ ਤੋਂ ਲੈ ਕੇ ਚੁਰਾਨਵੇਂ ਤੱਕ, ਰਿਟਾਇਰ ਹੋਣ ਤੱਕ।
ਔਰ ਹਾਂ, ਹਾਂਜੀ ਹਾਂਜੀ
ਉਸ ਸਕੂਲ ਦੇ ਬਿਲਕੁਲ ਨੇੜੇ ਬੱਤੀ ਸਾਲ ਬਾਅਦ ਇਹਨੂੰ ਵੀ ਇੱਕ ਅਪਰਚੂਨਿਟੀ ਮਿਲੀ ਹੈ ਕਿ ਉੱਥੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਸਿਖਾਇਆ ਜਾਵੇ।
ਜੀ। ਔਰ ਮੈਨੂੰ ਜਾਂਦਿਆਂ ਨੂੰ ਤਿੰਨ ਦਿਨ ਹੋਏ ਹੈ ਐਂਡ ਮੈਂ ਉਹਨਾਂ ਵਾਸਤੇ ਇੱਕ ਮਤਲਬ ਵੀ ਔਡਰ ਵੱਡਾ ਲੈ ਕੇ ਆਈ ਹਾਂ।
ਗਗਨਦੀਪ, ਓ ਗੁੱਡ।
ਸਟਾਰਟਿੰਗ ਦੇ ਵਿੱਚ ਜਿਵੇਂ ਸੂਟਸ ਦੇ ਉੱਤੇ ਜੈਕਟਸ ਪੈਂਦੀਆਂ ਨੇ, ਮੈਂ ਉਹਨਾਂ ਦੇ ਬਾਰੇ ਉਹਨਾਂ ਨੂੰ ਫਿਫਟੀਨ ਜੈਕਟਸ ਦਾ ਔਡਰ ਲੈ ਕੇ ਦਿੱਤਾ। ਬਣ
ਗਾਇਜ਼ ਗਾਇਜ਼ ਇਹ ਇਹ ਜਿਹੜੀ ਬੁਟੀਕ ਹੈ ਨਾ, ਮਤਲਬ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈਗਾ ਬੱਚਿਆਂ ਨੂੰ ਸਿਖਾਉਂਦਾ, ਫ੍ਰੀ ਸਿਖਾ ਕੇ ਫਿਰ ਉਹ ਓਪਰਚੁਨਿਟੀ ਦਿੰਦਾ ਔਰ ਆਪਣੇ ਖਰਚੇ ਨਾਲ ਖੋਲ੍ਹ ਕੇ ਦਿੰਦਾ। ਤਾਂ ਉਹ ਬੱਚੇ ਪਹਿਲਾਂ ਕਿਉਂਕਿ ਛੇ ਕੁ ਮਹੀਨੇ 'ਚ ਚੰਗੇ ਟ੍ਰੇਨ ਨਹੀਂ ਹੋਏ ਹੁੰਦੇ ਤੇ ਉਹਨਾਂ ਤੋਂ ਬੁਟੀਕ ਨਹੀਂ ਚੱਲੀ।
ਹਾਂਜੀ ਹਾਂਜੀ ਹਾਂਜੀ
ਤਾਂ ਗਾਇਜ਼, ਮਤਲਬ ਜਿਹੜਾ ਹੈਗਾ ਆਪਣਾ ਕਹਿ ਲਓ ਰੋਜ਼ਗਾਰ ਵਿਭਾਗ ਦੇ ਥਰੂ ਏ ਡੀ ਸੀ ਵਿਕਾਸ, ਜੋ ਕਿ ਇਹਨਾਂ ਨੂੰ ਚਲਾਉਂਦੇ ਆ ਜਾਂ ਇਹ ਪ੍ਰੋਜੈਕਟ ਨੂੰ ਵੇਖਦੇ ਆ, ਉਹਨਾਂ ਨੇ ਬੁਲਾਇਆ ਸੀ।
ਹਾਂਜੀ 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 ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਮੈਮ ਕਰਵਾਉਂਗੇ, ਕੀ ਕੀ ਕਰ ਲੈਣ ਕਰਵਾ ਸਕਦੇ ਹੋ ਤੁਸੀਂ?
ਔਰ ਗਗਨ, ਹਾਂ,
ਮੈਂ ਕਿਹਾ ਸਰ ਮੈਂ ਹਰ ਇੱਕ ਤਰ੍ਹਾਂ ਦੀ ਪੇਂਟਿੰਗ ਵਗੈਰਾ, ਸੂਟ ਦੇ ਡਿਜ਼ਾਇਨਸ ਵਗੈਰਾ, ਐਮਬਰਾਇਡਰੀ ਵਗੈਰਾ ਔਰ ਮਸ਼ੀਨੀ ਕਢਾਈ ਵੀ ਹੈ। ਮੈਨੂੰ ਮਤਲਬ ਹਰ ਬੁਟੀਕ ਮੈਨੇਜਮੈਂਟ ਵੀ ਕਰ ਸਕ ਕਰਵਾ ਸਕਦੀ ਹਾਂ, ਮੈਂ ਕਰਵਾਉਂਦੀ ਰਹੀ ਹਾਂ ਔਰ ਕਰਵਾ ਸਕਦੀ ਵੀ ਹਾਂ।
ਗੁੱਡ ਗੁੱਡ। ਹੂੰ ਹੂੰ
ਤਾਂ ਉਹ ਕਹਿੰਦੇ ਓਕੇ ਮੈਮ, ਤੁਸੀਂ ਫਿਰ ਉੱਥੇ ਸਾਡੇ ਉੱਥੇ ਜਾਓ ਅਤੇ ਟ੍ਰੇਨਿੰਗ ਤੁਸੀਂ ਉਹਨਾਂ ਦੇ ਬਣੋ। ਮੈਂ ਫਿਰ ਮੈਂ ਕਿਹਾ ਆਪ ਇਹ ਮੈਂ ਆਪਣੇ ਆਪਣੇ ਵਿਊਵਰਸ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਵੀ ਉਮਰ ਕੋਈ ਨਹੀਂ ਹੁੰਦੀ ਕੰਮ ਕਰਨ ਦੀ।
ਜਾਣਾ ਸ਼ੁਰੂ ਕਰਤਾ। ਹਾਂ ਹਾਂ, ਆਪਣੀ ਸਕਿੱਲ
ਤੁਹਾਡੇ ਅੰਦਰ ਗਟਸ ਹੋਣੀ ਚਾਹੀਦੀ ਹੈ, ਅਗਰ ਤੁਹਾਡੇ 'ਚ ਸਕਿੱਲ ਹੈ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ।
ਕਰ ਸਕਦੇ ਆ।
ਘਰ ਬੈਠੇ ਵੀ ਕਰ ਸਕਦੇ ਹੋ ਔਰ ਬਾਹਰ ਜਾ ਕੇ ਵੀ ਕਰ ਸਕਦੇ ਹੋ।
ਗਾਇਜ਼, ਜਿਹੜੇ ਨਵੇਂ ਜੁੜੇ ਆ ਉਹਨਾਂ ਲਈ ਗਗਨਦੀਪ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਪਰ ਸਾਡੀਆਂ ਪੁਰਾਣੀ ਵੀਡੀਓ ਦੇ ਵਿੱਚ ਗਗਨਦੀਪ ਨੇ ਕਿਸ ਤਰ੍ਹਾਂ ਲੋਕਾਂ ਨੂੰ ਸਕਿੱਲ ਸਿਖਾਈ ਉਹ ਵੀ ਹੈਗਾ, ਜਾ ਕੇ ਬੈਕ ਵੀਡੀਓ ਵੀ ਦੇਖਿਓ।
ਹਾਂਜੀ ਹਾਂਜੀ। ਸਾਰੀਆਂ ਵੀਡੀਓਜ਼ ਦੇਖੋ ਔਰ ਪਲੀਜ਼ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿੰਨਾ ਵੀ।
ਹੂੰ
ਦੇਖੋ, ਅਸੀਂ ਸ਼ੁਰੂਆਤ ਦੇ ਵਿੱਚ ਹਰ ਇੱਕ ਭੈਣ ਭਰਾਵਾਂ ਦਾ ਸਪੋਰਟ ਵੀ ਚਾਹੀਦਾ ਸਾਨੂੰ, ਠੀਕ ਹੈ ਨਾ?
ਹਾਂ ਬਿਲਕੁਲ।
ਸਾਨੂੰ ਹੋਰ ਸਪੋਰਟ ਚਾਹੀਦੀ ਹੈ। ਤੁਸੀਂ ਬਹੁਤ ਜ਼ਿਆਦਾ ਜਾਣੇ ਦੇਖ ਵੀ ਰਹੇ ਹੋ, ਸਾਨੂੰ ਅੱਛਾ ਲੱਗ ਰਿਹਾ, ਹੋਰ ਵੀ ਸਾਨੂੰ ਅੱਗੇ ਕਰੋ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ।
ਸ਼ੇਅਰ ਜ਼ਰੂਰ ਕਰੋ, ਲਾਈਕ ਵੀ ਕਰੋ, ਕਮੈਂਟ ਵੀ ਕਰੋ ਔਰ
ਹੂੰ ਤੁਹਾਡੇ ਨਾਲ ਉੱਥੋਂ ਦੇ ਆ ਜਿਹੜੇ ਗਗਨਦੀਪ ਦੇ ਐਕਸਪੀਰੀਅੰਸ ਹੋਣਗੇ, ਉਹ ਵੀ ਬਾਅਦ ਚ ਸਾਂਝੇ ਕਰਾਂਗੇ ਆਪਾਂ। ਇਹ ਦੱਸਣਗੇ ਤੁਹਾਨੂੰ ਬੁਟੀਕ ਦੇ ਜਿਹੜੇ ਐਕਸਪੀਰੀਅੰਸ ਵੀ ਹੋਣਗੇ ਕੋਈ, ਤਾਂ ਜੋ ਤੁਹਾਡੇ ਵੀ ਜਿਹੜੇ ਕੋਈ ਬੁਟੀਕ ਦੇ ਚਾਹਵਾਨ ਹੈ, ਉਹਨਾਂ ਨੂੰ ਵੀ ਕੋਈ ਟਿਪਸ ਮਿਲ ਸਕਣ।
ਹਾਂਜੀ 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 ਸਾਡੀ ਹਾਂਜੀ ਮਿਲ ਸਕਣਗੇ, ਹਾਂਜੀ ਜ਼ਰੂਰ। ਜੇ ਕਿਸੇ ਨੇ ਸਿੱਖਣਾ, ਉਹਨਾਂ ਨੂੰ ਮੈਂ ਮਤਲਬ ਇਹ ਟਿਪਸ ਦੇ ਸਕਦੀ ਹਾਂ ਵੀ ਕਿੱਦਾਂ ਮੈਨੇਜ ਕਰਨਾ, ਕਿਵੇਂ ਗੱਲਬਾਤ ਕਰਨੀ ਜੀ।
ਬਿਲਕੁਲ, ਹਾਂ, ਆਉਣ ਵਾਲੀਆਂ ਵੀਡੀਓ 'ਚ ਗਾਇਜ਼ ਹੋਰ ਨੌਲੇਜ ਮਿਲੇਗੀ।
ਔਰ ਨਾਲ ਮੈਂ ਉੱਥੋਂ ਦਾ ਥੋੜ੍ਹਾ ਬਹੁਤ ਕੁੜੀਆਂ ਦੇ ਕੰਮ ਦਾ ਵੀ ਪਾਵਾਂਗੀ ਨਾਲ ਦੀ ਨਾਲ।
ਜੁੜੇ ਰਹੋ ਗਗਨਦੀਪ ਦੇ ਨਾਲ। ਹਾਂ, ਉਹਨਾਂ ਦੇ ਕੰਮ ਵੀ ਪਾਉਣਗੇ ਤੇ ਜੁੜੇ ਰਹੋ Bhupal Family ਚੈਨਲ ਨਾਲ, ਔਰ ਗਗਨਦੀਪ ਤੁਹਾਨੂੰ ਬਹੁਤ ਨਵੇਂ ਨਵੇਂ ਟਿਪਸ ਦੇਣਗੇ ਔਰ ਸੂਫਲੇ ਵਗੈਰਾ ਤੇ ਤੁਹਾਨੂੰ ਨਾ ਗਰਮੀਆਂ ਦੇ ਵਿੱਚ ਬਹੁਤ ਸਾਰੇ ਜੂਸ ਦੱਸਾਂਗੇ।
ਹਾਂਜੀ। ਹਾਂਜੀ ਹਾਂਜੀ।
ਗਾਈਜ਼, ਵੇਟ ਕਰੋ ਔਰ ਜੁੜੇ ਰਹੋ, ਠੀਕ ਹੈ ਜੀ।
ਹਾਂ ਹਾਂਜੀ ਜੀ, ਠੀਕ ਹੈ ਜੀ, ਠੀਕ ਹੈ।
ਗਾਈਜ਼, ਅੱਜ ਤੁਹਾਡੇ ਨਾਲ ਮੈਂ ਇੱਕ ਯਾਦਾਂ ਸ਼ੇਅਰ ਕਰਨੀਆਂ ਆਪਦੀਆਂ ਯਾਦਾਂ, ਇਸ ਕਰਕੇ ਕਿ ਉਹਦੇ ਤੋਂ ਤੁਸੀਂ ਕੁਝ ਜ਼ਰੂਰ ਸਿੱਖੋਗੇ ਔਰ ਜ਼ਰੂਰ ਆਪਣੇ ਕੁਝ ਫੈਸਲੇ ਬਦਲੋਗੇ, ਕਿਉਂਕਿ ਯੁਵਾਵਾਂ ਦੇ ਵਿੱਚ ਬੜਾ ਜੋਸ਼ ਹੁੰਦਾ ਕੰਮ ਕਰਨ ਦਾ, ਬੜੇ ਜਜ਼ਬੇ ਹੁੰਦੇ ਆ, ਬੜੀਆਂ ਸਕੀਮਾਂ ਹੁੰਦੀਆਂ, ਬੜੇ ਸੁਪਨੇ ਹੁੰਦੇ ਆ, ਪਰ ਇਹ ਸੁਪਨੇ ਸਾਡੇ ਦੇਸ਼ ਦੇ ਵਿੱਚ ਆ ਕੇ ਕੁਛ ਐਸੇ ਲੋਕ ਹੈ, ਕੁਛ ਐਸੇ ਸਿਸਟਮ ਹੈ ਕਿ ਚਕਨਾਚੂਰ ਹੋ ਜਾਂਦੇ ਆ। ਇਸੇ ਕਰਕੇ ਸਾਡੇ ਜ਼ਿਆਦਾ ਯੁਵਾ ਜਾਂ ਖਾਸ ਕਰਕੇ ਜੋ ਕਰੀਮ ਯੁਵਾ, ਉਹ ਵਿਦੇਸ਼ਾਂ ਵੱਲ ਭੱਜ ਰਹੀ ਹੈ। ਮੈਂ ਆਪਣਾ ਤੁਹਾਡੇ ਨਾਲ ਇੱਕ ਸ਼ੇਅਰ ਕਰਦਾ ਗਾਈਜ਼। ਗਾਈਜ਼, ਜਿਸ ਟਾਈਮ ਮੈਂ ਹਜੇ ਗ੍ਰੈਜੂਏਸ਼ਨ ਨਹੀਂ ਮੁਕੰਮਲ ਕੀਤੀ ਸੀਗੀ, ਕਿਉਂਕਿ ਮੈਨੂੰ ਲਿਖਣ ਦਾ ਸ਼ੌਕ ਸੀ, bollywood ਦਾ ਬਹੁਤ ਜ਼ਿਆਦਾ ਸ਼ੌਕ ਸੀ ਅਤੇ ਖੁਦ ਵੀ ਇਸ ਲਾਈਨ ਦੇ ਵਿੱਚ ਆਉਣ ਦਾ ਸ਼ੌਕ ਸੀ। ਇਸ ਦੌਰਾਨ ਮੈਂ ਹਰ ਸਾਲ ਇੱਕ ਬਹੁਤ ਵੱਡੇ ਵੱਡੇ ਫੰਕਸ਼ਨ ਵੀ ਅਰੇਂਜ ਕਰਦਾ ਹੁੰਦਾ ਸੀ, ਸੱਭਿਆਚਾਰਕ, ਪੰਜਾਬੀ ਸੱਭਿਆਚਾਰਕ ਪ੍ਰੋਗਰਾਮ। ਮੇਰੇ ਨਾਲ ਬਹੁਤ ਸਾਰੇ ਯੁਵਾ ਮੁੰਡੇ ਕੁੜੀਆਂ ਜੁੜੇ ਹੋਏ ਸੀ। ਅਸੀਂ ਬਹੁਤ ਪੇਸ਼ਕਸ਼ ਕਰਦੇ ਸੀ ਲੋਕਾਂ ਨਾਲ। ਇਸ ਦੌਰਾਨ ਗਾਇਜ਼ ਮੈਂ ਇੱਕ ਟੈਲੀਫਿਲਮ ਬਣਾਉਣ ਬਾਰੇ ਸੋਚਿਆ ਸੀਗਾ, ਕਿਉਂਕਿ ਉਸ ਟਾਈਮ, ਇਹ ਪੁਰਾਣੀ ਗੱਲ ਹੈ ਗਾਇਜ਼, ਉਦੋਂ ਪ੍ਰਾਈਵੇਟ ਚੈਨਲ ਕੋਈ ਨਹੀਂ ਸੀ, ਕੇਵਲ ਦੂਰਦਰਸ਼ਨ ਸੀਗਾ ਔਰ ਦੂਰਦਰਸ਼ਨ ਵਾਲਿਆਂ ਨੇ ਵੀ ਪ੍ਰਾਈਵੇਟ ਨਿਰਮਾਤਾਵਾਂ ਨੂੰ ਉਦੋਂ ਨਿਮੰਤਰਣ ਕਰਨਾ ਸ਼ੁਰੂ ਕੀਤਾ ਸੀ ਏਟੀ ਨਾਈਨ ਨਾਈਨਟੀ ਦੇ ਵਿੱਚ ਕਿ ਤੁਸੀਂ ਆਪਣੀਆਂ ਚੀਜ਼ਾਂ ਬਣਾ ਕੇ ਸਾਨੂੰ ਦਿਓ ਅਤੇ ਅਸੀਂ ਤੁਹਾਨੂੰ ਪੇ ਕਰਾਂਗੇ। ਤਾਂ ਗਾਇਜ਼, ਉਸ ਟਾਈਮ ਦੇ ਵਿੱਚ ਸੀਰੀਅਲ ਤਾਂ ਨਹੀਂ, ਪਰ ਮੈਂ ਇੱਕ ਜੋ ਹੈ ਸ਼ਾਰਟ ਮੂਵੀ ਉਹਦੇ ਵੱਲ ਆਇਆ ਸੀ। ਮੈਂ ਇੱਕ ਬਹੁਤ ਹੀ ਵੱਡੇ ਰਾਈਟਰ ਜੋ ਕਿ ਪ੍ਰੀਤਲੜੀ ਅਖਬਾਰ ਚਲਾਉਂਦੇ ਹੁੰਦੇ ਸੀਗੇ, ਉਹਨਾਂ ਦਾ ਉਹਨਾਂ ਦੀ ਇੱਕ ਕਹਾਣੀ ਜੋ ਗ੍ਰੈਜੂਏਸ਼ਨ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੇ ਪੰਜਾਬ ਬੀ ਏ ਪਾਰਟ ਟੂ ਵਾਲਿਆਂ ਨੂੰ ਵੀ ਲਾਈ ਹੋਈ ਸੀ ਸਿਲੇਬਸ ਦੇ ਵਿੱਚ, ਉਸ ਸਟੋਰੀ ਦੇ ਉੱਤੇ ਮੈਂ ਫਿਲਮ ਬਣਾਉਣ ਦੇ ਲਈ ਸਕ੍ਰਿਪਟ ਲਿਖਣੀ ਚਾਹੁੰਦਾ ਸੀ। ਤਾਂ ਮੇਰੇ ਨਾਲ ਇੱਕ ਨੌਜਵਾਨ ਹੋਰ ਜੁੜਿਆ ਜੋ ਕਿ ਇਹਨੂੰ ਨਿਰਮਾਤਾ ਦੇ ਤੌਰ ਦੇ ਉੱਤੇ ਆਪਣਾ ਸੇਵਾਵਾਂ ਦੇਣਾ ਸੀ ਜਿਸਨੇ, ਔਰ ਫਿਰ ਅਸੀਂ ਦੋਨੋਂ ਪ੍ਰੀਤਨਗਰ ਗਏ। ਅੰਮ੍ਰਿਤਸਰ ਜ਼ਿਲ੍ਹੇ 'ਚ ਦੋਸਤੋ ਇਹ ਪ੍ਰੀਤਨਗਰ।
ਪ੍ਰੀਤ ਲੜੀ ਅਖਬਾਰ ਹਜੇ ਵੀ ਛਪਦਾ ਹੁਣ, ਪਰ ਉਹ ਚੰਡੀਗੜ੍ਹ ਸ਼ਿਫਟ ਹੋ ਗਿਆ, ਪਰ ਪਹਿਲਾਂ ਇਹ ਪ੍ਰੀਤਨਗਰ ਤੋਂ ਹੀ ਛਪਦਾ ਸੀ। ਉਸ ਟਾਈਮ ਜਦੋਂ ਅਸੀਂ ਗਏ ਤਾਂ ਅਸੀਂ ਉਸ ਕਹਾਣੀ ਦੇ ਕਾਪੀਰਾਈਟ ਲੈਣ ਦੀ ਜਦੋਂ ਗੱਲ ਤੋਰੀ ਤਾਂ ਸਾਨੂੰ ਪਤਾ ਲੱਗਾ ਕਿ ਕਹਾਣੀਆਂ ਦੇ ਕਾਪੀਰਾਈਟ ਜੋ ਉਹਨਾਂ ਦੀ ਬੇਟੀ ਦੇ ਕੋਲ ਹੈ, ਜੋ ਕਿ ਨੋਇਡਾ ਦਿੱਲੀ ਦੇ ਵਿੱਚ ਉਸ ਟਾਈਮ ਰਹਿੰਦੇ ਸੀਗੇ। ਅਸੀਂ ਉਹਨਾਂ ਦਾ ਐਡਰੈਸ ਲੈ ਕੇ ਉਹਨਾਂ ਕੋਲ ਗਏ, ਉਹਨਾਂ ਨਾਲ ਫਿਰ ਅਸੀਂ ਲਿਖਾ ਪੜ੍ਹੀ ਕਰਕੇ ਕਾਪੀਰਾਈਟ ਲਿਆ। ਕਾਪੀਰਾਈਟ ਲੈਣ ਤੋਂ ਬਾਅਦ ਦੋਸਤੋ ਮੈਂ ਸਕ੍ਰਿਪਟ ਲਿਖੀ, ਬਹੁਤ ਜੰਮ ਕੇ ਕਾਫੀ ਮਿਹਨਤ ਦੇ ਨਾਲ ਸਕ੍ਰਿਪਟ ਲਿਖੀ, ਡਾਇਲੋਗ ਲਿਖੀ ਔਰ ਸਕ੍ਰਿਪਟ ਉਹਨਾਂ ਦਿਨਾਂ ਦੇ ਵਿੱਚ ਮੰਡੀ ਹਾਊਸ ਦਿੱਲੀ ਦੇ ਵਿੱਚ ਜਮ੍ਹਾਂ ਹੁੰਦੀ ਸੀ ਦੋਸਤੋ। ਜੀ ਹਾਂ ਦੋਸਤੋ, ਮੰਡੀ ਹਾਊਸ ਦਿੱਲੀ ਦੇ ਵਿੱਚ ਸਕ੍ਰਿਪਟ ਨੂੰ ਜਮ੍ਹਾਂ ਕਰਾਉਣਾ ਪੈਂਦਾ ਸੀ ਅਤੇ ਉੱਥੋਂ ਹੀ ਫਿਰ ਉਹ ਪਾਸ ਹੁੰਦੀ ਸੀ, ਓਕੇ ਹੁੰਦੀ ਸੀ, ਤਾਂ ਫਿਰ ਉਸ ਤੋਂ ਬਾਅਦ ਉਹਦੇ ਉੱਤੇ ਫਿਲਮ ਬਣਾਉਣ ਦਾ ਕੰਮ ਸ਼ੁਰੂ ਹੁੰਦਾ ਸੀ। ਮੰਡੀ ਹਾਊਸ ਦੇ ਵਿੱਚ ਮੈਨੂੰ ਨਹੀਂ ਸੀ ਪਤਾ ਕਿ ਯੁਵਾ ਸੀ ਯਾਰ, ਮੈਂ ਗ੍ਰੈਜੂਏਸ਼ਨ ਕੀਤੀ ਸੀ ਅਜੇ, ਦਿਲ ਦੇ ਵਿੱਚ ਦੇਸ਼ ਪ੍ਰੇਮ ਸੀ, ਜਜ਼ਬਾ ਸੀ, ਭਗਤ ਸਿੰਘ ਹੁਣਾਂ ਦੀਆਂ ਕਹਾਣੀਆਂ ਸੀ ਮਨ ਦੇ ਵਿੱਚ, ਮਹਾਤਮਾ ਗਾਂਧੀ ਦੀਆਂ ਘਾਲਨਾਵਾਂ ਸੀ ਮਨ ਦੇ ਵਿੱਚ ਅਤੇ ਉਸੇ ਤਰ੍ਹਾਂ ਜਜ਼ਬੇ ਸੀਗੇ। ਪਤਾ ਨਹੀਂ ਸੀ ਤੰਤਰ ਜਿਹੜਾ ਹੈ ਭ੍ਰਸ਼ਟ ਹੈ ਜਾਂ ਤਾਣਾ ਬਾਣਾ ਭ੍ਰਸ਼ਟ ਹੈ, ਉਹ ਤਾਂ ਬਾਅਦ 'ਚ ਪਤਾ ਲੱਗਦਾ। ਤਾਂ ਕੀ ਹੋਇਆ ਕਿ ਮੈਨੂੰ ਚਿੱਠੀ ਆਉਂਦੀ ਹੈ ਕਿ ਜੀ ਇਹ ਤਾਂ ਕਹਾਣੀ ਦਿਓਰ ਅਤੇ ਭਰਜਾਈ ਦੇ ਪਿਆਰ ਦੀ ਹੈ, ਇਹ ਤਾਂ ਜਿਹੜੀ ਹੈਗੀ ਦੂਰਦਰਸ਼ਨ 'ਤੇ ਦਿਖਾਈ ਨਹੀਂ ਜਾ ਸਕਦੀ। ਦੋਸਤੋ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੈਂ ਉਦੋਂ ਐਲ ਐਲ ਬੀ ਵੀ ਕਰ ਰਿਹਾ ਸੀਗਾ ਹਜੇ, ਵੈਸੇ ਤਾਂ ਸਟੂਡੈਂਟ ਹੀ ਸੀ, ਪੂਰੀ ਨਹੀਂ ਸੀ ਹੋਈ, ਪਰ ਥੋੜ੍ਹਾ ਜਿਹਾ ਮੈਨੂੰ ਲਾਅ ਦਾ ਵੀ ਗਿਆਨ ਹੋ ਗਿਆ ਸੀਗਾ। ਤਾਂ ਮੈਂ ਉਹਨਾਂ ਨੂੰ ਰਿਪਲਾਈ ਕੀਤਾ ਕਿ ਦੋਸਤੋ ਕਿ ਸਰ ਇਹ ਜੋ ਕਹਾਣੀ ਹੈ, ਇਹ ਕਹਾਣੀ ਸਾਡੇ ਦੇਸ਼ ਦੀ ਸੈਕਿੰਡ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆਪਣੇ ਸੈਕਿੰਡ ਈਅਰ ਦੇ ਸਟੂਡੈਂਟਸ ਨੂੰ ਪੜ੍ਹਾ ਰਹੀ ਹੈ। ਜਾਂ ਤਾਂ ਯੂਨੀਵਰਸਿਟੀ ਗਲਤ ਹੈ ਜਾਂ ਫਿਰ ਤੁਹਾਡੀ ਜੋ ਹੈ ਥਿੰਕਿੰਗ ਗਲਤ ਹੈ, ਦੋਵਾਂ 'ਚੋਂ ਕੋਈ ਇੱਕ ਚੀਜ਼ ਗਲਤ ਹੈ। ਮੈਨੂੰ ਇਹ ਲੱਗਦਾ ਕਿ ਇਹ ਕਹਾਣੀ ਜਿਹੜੀ ਹੈਗੀ ਹੈ ਦੂਰਦਰਸ਼ਨ 'ਤੇ ਦਿਖਾਈ ਜਾ ਸਕਦੀ ਹੈ। ਤਾਂ ਦੋਸਤੋ ਮੇਰੇ ਰਿਪਲਾਈ ਤੋਂ ਬਾਅਦ ਉਹਨਾਂ ਦਾ ਕੁਛ ਸੋਚ ਵਿਚਾਰ ਕੀਤੀ ਹੋਣੀ ਹੈ। ਹਫ਼ਤਾ ਕੇ ਪਤਾ ਨਹੀਂ ਦਸ ਦਿਨ ਬਾਅਦ ਮੈਨੂੰ ਲੈਟਰ ਆ ਗਈ ਕਿ ਤੁਹਾਡੀ ਕਹਾਣੀ ਜੋ ਹੈ ਮਨਜ਼ੂਰ ਹੋ ਗਈ ਹੈ, ਦੋ ਲੱਖ ਪਝੱਤਰ ਹਜ਼ਾਰ ਤੁਹਾਨੂੰ ਇਹਦੇ 'ਤੇ ਦਿੱਤਾ ਜਾਊਗਾ, ਪੰਤਾਲੀ ਮਿੰਟ 'ਚ ਤੁਸੀਂ ਇਹ ਪਿਕਚਰ ਨੂੰ ਮੁਕੰਮਲ ਕਰਨਾ ਹੈ ਅਤੇ ਤੁਸੀਂ ਆ ਕੇ ਆਪਣਾ ਚੈੱਕ ਜਿਹੜਾ ਹੈ ਫਲਾਂ ਫਲਾਂ ਤਰੀਕ ਨੂੰ ਲੈ ਸਕਦੇ ਆ। ਦੋਸਤੋ ਕਿਉਂਕਿ ਚੈੱਕ ਤਾਂ ਪ੍ਰੋਡਿਊਸਰ ਨੇ ਲੈਣਾ ਸੀ, ਪ੍ਰੋਡਿਊਸਰ ਵੀ ਵੈਸੇ ਯੁਵਾ ਹੀ ਸੀਗਾ, ਸੋਚ ਮੇਰੇ ਵਾਲੀ ਵਾਲਾ ਹੀ ਸੀਗਾ, ਉਹਨੂੰ ਵੀ ਦੁਨੀਆਂਦਾਰੀ ਦਾ ਨਹੀਂ ਸੀ ਪਤਾ, ਨਾ ਹੀ ਉਹਨੂੰ ਤੰਤਰ ਦਾ ਪਤਾ ਸੀ ਕਿ ਇਸ ਤੰਤਰ ਦੇ ਨਾਲ ਵਿਚਰਨਾ ਕਿਵੇਂ ਹੈ। ਜਦੋਂ ਅਸੀਂ ਚੈੱਕ ਲੈਣ ਪਹੁੰਚੇ ਤਾਂ ਸਾਨੂੰ ਉਹਨਾਂ ਦੇ ਕਿਸੇ ਵਿਚੋਲੀਏ ਰਾਹੀਂ ਪਤਾ ਲੱਗਾ ਕਿ ਪੰਜਾਹ ਹਜ਼ਾਰ ਅਸੀਂ ਇਹਨਾਂ ਨੂੰ ਨਗਦ ਦੇਵਾਂਗੇ, ਫਿਰ ਸਾਨੂੰ ਚੈੱਕ ਮਿਲੂਗਾ। ਸਾਨੂੰ ਲੱਗੇ ਤਾਂ ਭ੍ਰਿਸ਼ਟਾਚਾਰ ਆ, ਸਾਡੇ ਸੱਥੇ ਕੱਪੜੀ ਅੱਗ ਲੱਗ ਗਈ। ਮੈਂ ਕਿਹਾ ਨਾ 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 ਨਾ, ਇਹ ਹੋ ਹੀ ਨਹੀਂ ਸਕਦਾ।
ਫਿਰ ਸਾਨੂੰ ਕਿਸੇ ਨੇ ਸਮਝਾਇਆ ਕਿ ਯਾਰ ਥੋੜ੍ਹਾ ਬਹੁਤ ਕਰਨਾ ਪੈਂਦਾ। ਮੈਂ ਅਸੀਂ ਇਹ ਕਿਹਾ ਕਿ ਅਸੀਂ ਨਗਦ ਕੁਛ ਨਹੀਂ ਦੇਣਾ, ਇਹਦੇ 'ਚੋਂ ਕਟਿੰਗ ਕਰਦੇ ਕਰ ਸਕ ਕਰ ਸਕਦੇ ਆ, ਸਾਨੂੰ ਘੱਟ ਦੇ ਦੇਣ। ਹੁਣ ਦੋਸਤੋ ਘੱਟ ਉਹ ਦੇ ਨਹੀਂ ਸੀ ਸਕਦੇ, ਚੈੱਕ ਮਨਜ਼ੂਰ ਹੈ, ਚੈੱਕ ਤਾਂ ਪੂਰੇ ਦੇਣਾ ਪੈਣਾ ਸੀ ਕੰਪਨੀ ਦੇ ਨਾਂ 'ਤੇ, ਔਰ ਪੈਸੇ ਕੰਪਨੀ ਨੂੰ ਆਉਣੇ ਸੀ। ਹੁਣ ਹੁਣ ਉਹ ਕਸੂਤੇ ਫਸੇ ਸੀ, ਫਿਰ ਉਹ ਅੜ ਗਏ, ਨਹੀਂ ਲੈਣੇ। ਤਾਂ ਅਸੀਂ ਇਸ ਪ੍ਰੋਜੈਕਟ ਨੂੰ ਛੱਡ ਦਿੱਤਾ ਦੋਸਤੋ। ਅਸੀਂ ਕਿਹਾ ਅਸੀਂ ਕਰਨਾ ਹੀ ਨਹੀਂ, ਭ੍ਰਿਸ਼ਟਾਚਾਰ ਨਾਲ ਹੱਥ ਨਹੀਂ ਮਿਲਾਉਣਾ। ਉਹ ਤਾਂ ਮੈਂ ਅੱਜ ਤੱਕ ਨਹੀਂ ਮਿਲਾਇਆ ਅਤੇ ਬੇਸ਼ੱਕ ਬਹੁਤ ਸਾਰੇ ਅਸੀਂ ਘਾਟੇ ਖਾਧੇ ਆ ਅਤੇ ਉਹ ਪਿਕਚਰ ਜਿਹੜੀ ਸਾਡੀ ਬੰਦ ਹੋ ਗਈ ਦੋਸਤੋ, ਅਸੀਂ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਮੈਂ ਵਕਾਲਤ ਕਰ ਲਈ ਔਰ ਵਕਾਲਤ ਕਰਕੇ ਮੇਰਾ ਪੂਰਾ ਜੋਸ਼ ਸੀਗਾ ਕਿ ਮੈਂ ਆਮ ਲੋਕਾਂ ਨੂੰ ਨਿਆਂ ਦਿਵਾਉਣਾ, ਆਮ ਲੋਕਾਂ ਦੇ ਲਈ ਲੜਨਾ। ਪਰ ਦੋਸਤੋ ਵੈਸੇ ਅਦਾਲਤਾਂ ਉਹਨਾਂ ਦਿਨਾਂ ਦੇ ਵਿੱਚ ਇੰਨੀਆਂ ਭ੍ਰਸ਼ਟ ਨਹੀਂ ਸੀ, ਬਿਲਕੁਲ ਨਹੀਂ ਕਹਿ ਸਕਦੇ, ਦੋ ਜਾਂ ਪੰਜ ਦੋ ਜਾਂ ਤਿੰਨ ਪਰਸੈਂਟ ਸੀਗੀਆਂ, ਲੇਕਿਨ ਲੋਕ ਇਸ ਤੰਤਰ ਦਾ ਬਹੁਤ ਬੁਰੀ ਤਰ੍ਹਾਂ ਫਾਇਦਾ ਉਠਾ ਰਹੇ ਸੀ, ਕਿਉਂਕਿ ਅਦਾਲਤਾਂ ਜੋ ਹੈ ਉਹ ਕੇਵਲ ਗਵਾਹਾਂ ਅਤੇ ਬਿਆਨਾਂ ਦੇ ਉੱਤੇ ਜਾਂ ਗਵਾਹਾਂ ਦੇ ਉੱਤੇ ਜਾਂ ਐਵੀਡੈਂਸ ਕਾਗਜ਼ੀ ਹੋਣ, ਚਾਹੇ ਜ਼ਬਾਨ ਜ਼ਬਾਨੀ ਕਲਾਮੀ ਵਾਲੇ ਹੋਣ, ਚਾਹੇ ਕੋਈ ਵੀ ਹੋਣ, ਜਾਣੀ ਐਵੀਡੈਂਸ ਦੇ ਉੱਤੇ ਹੀ ਫੈਸਲਾ ਦਿੰਦੀਆਂ ਕੋਰਟਾਂ। ਤਾਂ ਜਿਹੜੇ ਲੋਕ ਸੀ ਪੈਸੇ ਵਾਲੇ, ਉਹ ਐਵੀਡੈਂਸ ਖਰੀਦ ਲੈਂਦੇ ਸੀ, ਐਵੀਡੈਂਸ ਤਰੋੜ ਮਰੋੜ ਲੈਂਦੇ ਸੀ। ਉਹਨਾਂ ਦੇ ਵਿੱਚ ਸ਼ਕਤੀ ਸੀ, ਉਹਨਾਂ ਵਿੱਚ ਹੈ, ਹੁਣ ਵੀ ਹੈ, ਪੈਸੇ ਦੇ ਨਾਲ ਬਹੁਤ ਕੁਛ ਹੋ ਰਿਹਾ। ਤਾਂ ਮੈਂ ਬੜਾ ਹੈਰਾਨ ਹੋਇਆ ਵੀ ਮੈਨੂੰ ਦੋਹਰਾ ਤੰਤਰ ਜਿਹੜਾ ਹੈਗਾ ਬੜਾ ਖਰਾਬ ਲੱਗਾ। ਚੌਦਾਂ ਸਾਲ ਮੈਂ ਕੀਤੀ ਵਕਾਲਤ ਦੋਸਤੋ, ਪਰ ਉਹਨਾਂ ਦਿਨਾਂ ਵਿੱਚ ਹੀ ਨਾਲ ਦੀ ਨਾਲ ਮੈਂ ਪੱਤਰਕਾਰੀ ਕਰਨ ਲੱਗ ਗਿਆ ਸੀ, ਤਾਂ ਫਿਰ ਪੱਤਰਕਾਰੀ ਨੂੰ ਪ੍ਰੋਫੈਸ਼ਨ ਬਣਾ ਲਿਆ। ਉਸ ਦੀ ਕਹਾਣੀ ਮੈਂ ਬਾਅਦ 'ਚ ਅਲੱਗ ਦੱਸੂੰਗਾ ਕਿ ਮੈਂ ਪੱਤਰਕਾਰੀ ਦੌਰਾਨ ਬਹੁਤ ਵੱਡੇ ਵੱਡੇ ਫੈਸਲੇ ਸਰਕਾਰਾਂ ਦੇ ਹੁੰਦੇ ਦੇਖੇ ਹੈ ਔਰ ਕੁਛ ਅਸੀਂ ਖੁਦ ਕਰਵਾਏ ਆ, ਉਹ ਵੀ ਦੱਸਾਂਗੇ ਦੋਸਤੋ। ਭ੍ਰਿਸ਼ਟ ਤੰਤਰ ਦੇ ਵਿੱਚ ਮੈਨੂੰ ਖੋਣਾ ਪਿਆ ਇੱਕ ਬਹੁਤ ਵੱਡੀ ਅਪਰਚੁਨਿਟੀ ਨੂੰ। ਹੁਣ ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਭ੍ਰਿਸ਼ਟਾਚਾਰ ਨਾਲ ਹੱਥ ਮਿਲਾਓ, ਕਿਉਂਕਿ ਇਹ ਦੇਸ਼ ਦੋਹਰਾ ਹੈ, ਦੋਹਰਾ ਕਿਰਦਾਰ ਹੈ, ਦੋਹਰਾ ਚਿਹਰਾ ਹੈ, ਦੋਹਰੇ ਦੋਹਰੇ ਲੋਕ ਹੈ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਇਸ ਲਈ ਮੈਨੂੰ ਫਿਰ ਹੁਣ ਪੱਛਮੀ ਮੁਲਕ ਥੋੜ੍ਹੇ ਜਿਹੇ ਅੱਛੇ ਲੱਗਦੇ ਔਰ ਮੈਂ ਕੈਨੇਡਾ ਦੇ ਬਾਰੇ ਵੀ ਕਾਫੀ ਤੁਹਾਨੂੰ ਗਿਆਨ ਦਿੰਦਾ ਰਹਿੰਦਾ ਔਰ ਖੁਦ ਵੀ ਮੇਰਾ ਰੁਝਾਨ ਹੋ ਗਿਆ। ਇਹ ਉਹ ਵਿਅਕਤੀ ਹੈ ਦੋਸਤੋ ਜਵਾਨੀ ਦੇ ਵਿੱਚ ਜਿਸ ਨੇ ਕੈਨੇਡਾ ਜਾਣਾ ਸਵੀਕਾਰ ਨਹੀਂ ਕੀਤਾ ਸੀ ਔਰ ਇੱਕ ਸ਼ਾਦੀ ਵੀ ਮਨਜ਼ੂਰ ਨਹੀਂ ਕੀਤੀ ਜਦ ਕਿ ਕੈਨੇਡਾ ਦਾ ਰਿਸ਼ਤਾ ਆਇਆ ਸੀ। ਚਲੋ ਆਪਾਂ ਕਿਸੇ ਦਾ ਗੱਲ ਨਹੀਂ ਕਰਨੀ, ਲੇਕਿਨ ਇੱਕ ਰਿਸ਼ਤਾ ਕੈਨੇਡਾ ਦਾ ਮੈਂ ਨਹੀਂ ਮਨਜ਼ੂਰ ਕੀਤਾ ਸੀ ਆਪਣੇ ਦੇਸ਼ 'ਚ ਰਹਿਣ ਲਈ। ਪਰ ਅੱਜ ਮੈਂ ਆਪਣੇ ਇਸ ਟਾਈਮ ਦੇ ਉੱਤੇ ਆ ਕੇ ਕਹਿ ਰਿਹਾ ਕਿ ਇਸ ਦੇਸ਼ ਦੇ ਲੋਕ ਨਹੀਂ ਠੀਕ ਯਾਰ। ਯਾਰ ਦੋਹਰਾ ਕਿਰਦਾਰ ਕਿਉਂ, ਦੋਹਰਾ ਕਿਰਦਾਰ ਕਿਉਂ? ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਜੇਕਰ ਕੋਈ ਆਪਣੀ ਗੱਦੀ 'ਤੇ ਬਹਿ ਜਾਂਦਾ ਤਾਂ ਉਹਨੂੰ ਆਪਦੇ ਹੀ ਦਿਸਣ ਲੱਗ ਜਾਂਦੇ ਆ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਨਾ ਇੱਥੇ ਟੈਲੈਂਟ ਦੀ ਕਦਰ, ਨਾ ਇੱਥੇ ਕਿਸੇ ਚੀਜ਼ ਦੀ ਕਦਰ, ਨਾ ਭਾਵਨਾਵਾਂ ਦੀ ਕਦਰ। ਚਲੋ ਦੋਸਤੋ, ਕੋਈ ਗੱਲ ਨਹੀਂ, ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੰਡੀਆ ਵਿੱਚ ਹੀ ਰਹਿਣਾ ਤਾਂ ਫਿਰ ਦੋਹਰਾ ਕਿਰਦਾਰ ਅਪਣਾਉਣਾ ਪਊਗਾ। ਮੈਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਮੈਂ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ। ਦੋਸਤੋ, ਬੇਸ਼ੱਕ ਮੈਂ ਫਿਲਮ ਤਾਂ ਨਹੀਂ ਬਣਾ ਸਕਿਆ, ਪਰ ਫਿਰ ਮੈਂ bollywood ਨਾਲ ਇਸ ਤਰ੍ਹਾਂ ਜੁੜ ਗਿਆ ਕਿ ਮੈਂ bollywood ਦੀ ਜਰਨਲਿਜ਼ਮ ਕਰਨ ਲੱਗ ਗਿਆ ਔਰ ਪੰਜਾਬ ਦੇ ਚੋਟੀ ਦੇ ਸਾਰੇ ਅਖਬਾਰਾਂ 'ਚ, ਅਜੀਤ ਹੋਇਆ, ਜਗਬਾਣੀ ਹੋਇਆ, ਪੰਜਾਬੀ ਟ੍ਰਿਬਿਊਨ ਹੋਇਆ, ਅਕਾਲੀ ਪੱਤਰਕਾਰ ਵੀ ਉਹਨਾਂ ਦਿਨਾਂ ਦੇ ਵਿੱਚ ਸੀ ਔਰ ਅੱਜ ਦੀ ਆਵਾਜ਼ ਸੀ, ਸਾਰੇ ਅੱਜ ਦੀ ਆਵਾਜ਼ 'ਚ ਪਰ ਫਿਲਮੀ ਨਹੀਂ ਸੀ, ਸੌਰੀ, ਲੇਕਿਨ ਬਾਕੀ ਸਾਰੇ ਅਖਬਾਰਾਂ ਵਿੱਚ ਮੇਰੇ ਫਿਲਮੀ ਆਰਟੀਕਲ ਜਿਹੜੇ ਛਪਣ ਲੱਗ ਗਏ ਸੀਗੇ। ਔਰ ਫਿਲਮੀ ਆਰਟੀਕਲਾਂ ਦੇ ਵਿੱਚ ਤੁਹਾਨੂੰ ਮੈਂ ਹੁਣ ਕਟਿੰਗ ਜਿਹੜੀ ਹੈਗੀ ਹੈ ਉਹ ਦਿਖਾਵਾਂਗਾ। ਚਲੋ ਫਿਰ ਵੀਡੀਓ ਨੂੰ ਆਪਾਂ ਖਤਮ ਕਰਦੇ ਹਾਂ, ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ। ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਔਰ ਸ਼ੇਅਰ ਕਰਿਓ, ਦਬ ਕੇ ਸ਼ੇਅਰ ਕਰਿਓ ਦੋਸਤੋ। ਔਰ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਹੋਰ ਨਵੀਆਂ ਨਵੀਆਂ ਰੈਸਪੀਆਂ ਦੇਵਾਂਗੇ। ਹੁਣ ਸਮਰ ਦੀਆਂ ਰੈਸਪੀਆਂ ਜਿਹੜੀਆਂ ਹੈਗੀਆਂ ਕੰਟੀਨਿਊ ਦੇਵਾਂਗੇ ਔਰ ਤੁਸੀਂ ਬਣੇ ਰਹੋ ਸਾਡੇ ਨਾਲ। ਓਕੇ ਬਾਏ, ਮਿਲਾਂਗੇ ਅਗਲੀ ਵੀਡੀਓ ਵਿੱਚ।